ਅੱਜ ਥਾਣਾ ਸ਼ਾਹਕੋਟ ਦੀ ਪੁਲਿਸ ਦੇ ਵਿੱਚ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਰਿਸੀਵ ਹੋਈ ਸੀ ਸਾਡੇ ਇੰਚਾਰਜ ਚੌਂਕੀ ਤਲਵੰਡੀ ਸੰਘੇੜਾ ਵੱਲੋਂ। ਉਹਨੂੰ ਕੋਈ ਬਾਹਰ ਗਸ਼ਤ 'ਤੇ ਸੀ ਤਾਂ ਉਹਨੇ ਦੇਖਿਆ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਸ਼ੱਕੀ ਜਿਹੜੇ ਨੌਜਵਾਨ ਲੱਗਦੇ ਸੀ, ਉਹ ਤੋਂ ਕੋਲੋਂ ਗੁਜ਼ਰੇ। ਤਾਂ ਉਹਨੇ ਜਿਹੜੀ ਇਨਫੋਰਮੇਸ਼ਨ ਸੀ ਆਪਣੇ ਜਿਹੜੇ ਥਾਣਾ ਸ਼ਾਹਕੋਟ ਦੇ SHO inspector Balwinder Singh Bhullar, ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਜਿਸ ਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਿਹੜੀਆਂ ਟੀਮਸ ਗਠਿਤ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਖੁਦ ਉਹਨਾਂ ਦੀ ਪਾਰਟੀ ਬਣੀ, ਜਿਸ ਦੇ ਨਾਲ ਉਹਨਾਂ ਨਾਲ ਤਿੰਨ ਮੁਲਾਜ਼ਮ ਐਂਡ ਪਲੱਸ ਇੱਕ ਚੌਂਕੀ ਇੰਚਾਰਜ ਮਲਸੀਆਂ ਦੀ ਜਿਹੜੀ ਟੀਮ ਹੈ, ਆਪਣੇ ASI ਬੂਟਾ ਰਾਮ ਇੱਕ ਉਹ ਸੀ ਉਹਦੇ ਵਿੱਚ, ਐਂਡ ਇੱਕ ਆਪਣੇ ਜਿਹੜਾ ਇੰਚਾਰਜ ਮਲਸੀਆਂ, ਇਹ ਤਿੰਨੇ ਟੀਮ ਲੈ ਕੇ ਏਰੀਆ ਦੇ ਵਿੱਚ ਸ਼ੱਕੀ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਨਿਕਲੇ। ਤਾਂ ਇਹ ਇਨਫੋਰਮੇਸ਼ਨ ਇਹਨਾਂ ਨੂੰ ਕਰੀਬ 4:45 ਵਜੇ ਮਿਲਦੀ ਹੈ। ਤਾਂ ਇਹ ਏਰੀਆ ਦੇ ਵਿੱਚ ਇਹਨਾਂ ਨੇ ਇਮੀਡੀਏਟਲੀ ਸਾਰੀ ਮੂਵਮੈਂਟ ਕੀਤੀ ਐਂਡ ਆਪਣੇ ਸੀਨੀਅਰ ਅਫੀਸਰਸ ਨੂੰ, DSP Onkar Singh Brar ਜਿਹੜੇ DSP Shahkot sub division ਨੇ, ਉਹਨਾਂ ਨੂੰ ਇਨਫੋਰਮ ਕੀਤਾ, SP detective ਸਾਡੇ ਮਿਸਟਰ ਸਰਬਜੀਤ ਰਾਏ ਨੂੰ ਇਨਫੋਰਮ ਕੀਤਾ। ਐਂਡ ਇਹ ਸਾਰੀ ਤਲਾਸ਼ ਦੇ ਵਿੱਚ ਸੀ। ਤਾਂ 5:45 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੇ ਇਹ ਘੁੰਮ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਸੀ, ਤਾਂ 6:15 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁੱਜਰਾਂ ਅੰਡਰ ਬ੍ਰਿਜ, ਜਿਹੜਾ ਰੇਲਵੇ ਅੰਡਰ ਬ੍ਰਿਜ ਹੈ, ਉਹਦੇ ਨੇੜੇ ਬਾਜਵਾ ਕਲਾਂ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾਅ ਹੋ ਗਿਆ। ਤਾਂ ਇੰਸਪੈਕਟਰ SHO Balwinder Singh Shahkot ਜਿਹੜੇ ਹੈਗੇ ਆ, ਇਹਨਾਂ ਦੀ ਗੱਡੀ ਅੱਗੇ ਸੀ। ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ ਉਹਨਾਂ ਦੇ ਵੱਲੋਂ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ। ਮਾਰ ਦੇਣ ਦੀ ਨੀਅਤ ਦੇ ਨਾਲ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਬਟ ਇਹਨਾਂ ਨੇ ਆਪਣਾ ਜਿਹੜਾ ਬਚਾਅ ਕੀਤਾ। ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਜਿਹੜੀ ਹੈਗੀ ਆ ਇੰਜਰਡ ਹੋਏ। ਇੱਕ ਦੀ ਜਿਹੜੀ ਸੱਜੀ ਲੱਤ ਦੇ ਜਿਹੜੀ ਥਾਈ ਦੇ ਵਿੱਚ ਗੋਲੀ ਲੱਗੀ ਹੈ, ਇੱਕ ਦੇ ਖੱਬੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ। ਜਿਨ੍ਹਾਂ ਦਾ ਨਾਮ ਪਤਾ ਪੁੱਛਿਆ ਗਿਆ, ਇੱਕ ਦਾ ਜਿਹੜਾ ਹੈਗਾ ਨਾਂ ਅਜੇ ਜਿਹੜਾ ਹੈਗਾ ਉਰਫ ਬਾਬਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ ਥਾਣਾ ਲੋਹੀਆਂ ਦਾ ਰਹਿਣ ਵਾਲਾ। ਜਿਹੜਾ ਅਜੇ ਬਾਬਾ ਜਿਹੜਾ ਹੈਗਾ ਨੂਰਮਹਿਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਧੋਲਾ ਕਲਾਂ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ। ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ। ਅਜੇ ਬਾਬਾ ਤੋਂ 65 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲੱਖਾ, ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨਾਂ ਤੋਂ ਜਿਹੜੇ ਹੈਗੇ ਨੇ 32 ਬੋਰ ਦੇ ਜਿਹੜੇ ਪਿਸਟਲ ਹੈਗੇ ਨੇ ਉਹ ਰਿਕਵਰ ਹੋਏ। ਤਾਂ ਜਿਹਨਾਂ ਦੇ ਵਿੱਚ 32 ਬੋਰ ਦੇ ਪਿਸਟਲ ਪਲੱਸ ਲਾਈਵ ਕਾਰਟ੍ਰਿਜ ਨੇ, ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਹਾਂ। ਇਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਨਕੋਦਰ ਸ਼ਿਫਟ ਕੀਤਾ, ਉੱਥੇ ਐਡਮਿਟ ਕਰਾਇਆ।
ਐਂਡ ਜਿਹੜੀ ਮੌਕਾ ਦੇ ਉੱਪਰ ਆ ਕੇ ਸਾਰੀ ਜਿਹੜੀ ਇਹ ਸਾਡੀਆਂ ਟੀਮਸ ਆਈਆਂ, ਬਾਕੀ ਹੋਰ ਕਿ ਇਹਨਾਂ ਦੇ ਨਾਲ ਕੌਣ ਸੀ, ਅੱਗੇ ਪਿੱਛੋਂ ਕਿੱਥੋਂ ਆ ਰਹੇ ਸੀ, ਕੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਤਾਂ ਐਸਪੀਡੀ ਸਾਡੇ ਸਰਬਜੀਤ ਰਾਏ, ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ, ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ। ਟੀਮਾਂ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਜਿਹੜਾ ਏਰੀਆ ਦੇ ਵਿੱਚ ਅਸੀਂ ਲਾਈਆਂ।
ਸਰ, ਇਹਨਾਂ ਉੱਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਦੇ ਉੱਪਰ ਜਿਹੜੇ ਜਿੰਨੀ ਕੁ ਮੁੱਢਲੀ ਪੁੱਛਗਿੱਛ, ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ, ਬਟ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਿਰੌਤੀ ਮੰਗਣ ਦੇ ਕੇਸ ਦਰਜ ਹੈਗੇ ਆ ਐਂਡ ਪਲੱਸ ਐਕਸਟੋਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ। ਹੀਨੀਅਸ ਕੇਸਾਂ ਦੇ ਵਿੱਚ ਇਹ ਜਿਹੜੇ ਦੋਸ਼ੀ ਨੇ ਵਾਂਟਡ ਹੈਗੇ ਆ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੁਝ ਜਿਹੜੇ ਹੈਂਡਲਰ ਹੈਗੇ ਆ, ਜਿਨ੍ਹਾਂ ਦੇ ਕਹਿਣ ਦੇ ਉੱਪਰ ਇਹ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ ਜਾਂ ਗੋਲੀਆਂ ਚਲਾਉਂਦੇ ਆ, ਉਹ ਅਮਰੀਕਾ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਨੇ। ਯੂਕੇ ਦੇ ਵਿੱਚ ਇੱਕ ਇਹਨਾਂ ਦਾ ਜੋ ਜੋਗਾ ਜਿਹੜਾ ਹੈਗਾ ਫੂਕੀਵਾਲ ਪਿੰਡ ਤੋਂ ਹੈਗਾ, ਉਹ ਬੈਠਾ ਹੈਗਾ, ਇੱਕ ਜਿਹੜਾ ਜਰਮਨਜੀਤ ਹੈਗਾ, ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਹੈ। ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ, ਜੋ ਇਹਨਾਂ ਨੇ ਦੱਸਿਆ, ਉਹਨਾਂ ਦੇ ਬੰਦੇ ਹੈਗੇ। ਬਾਕੀ ਇਹਨਾਂ ਦੇ ਐਕਸਟੋਰਸ਼ਨ ਦੇ ਜਿਹੜੇ ਰੈਂਸਮ ਕਾਲ ਕਰਨ ਦੇ ਜਾਂ ਜਿਹੜੇ ਗੋਲੀਆਂ ਚਲਾਉਣ ਦੇ ਜਿਹੜੇ ਤਿੰਨ ਕੇਸਿਸ ਸਾਡੇ ਲੋਹੀਆਂ ਥਾਣੇ ਦੇ ਵਿੱਚ ਵੀ ਨੇ, ਉਹਨਾਂ ਦੇ ਵਿੱਚ ਵੀ ਵਾਂਟਡ ਨੇ ਐਂਡ ਸ਼ਾਹਕੋਟ ਏਰੀਏ ਦੇ ਵਿੱਚ ਵੀ ਇਹਨਾਂ ਨੇ ਜੋ ਕੇਸ ਦਰਜ ਹੈਗੇ ਨੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ।